ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਸਫਾਈ ਕਰਮਚਾਰੀਆਂ ਦੀ ਹੜਤਾਲ ਚੱਲ ਰਹੀ ਹੈ। ਉਹਨਾਂ ਵੀਰਾਂ ਦੀਆਂ ਕੁਝ ਸਰਕਾਰ ਦੇ ਨਾਲ ਗਿੱਲੇ ਹੋਣਗੇ, ਸ਼ਿਕਵੇ ਹੋਣਗੇ ਜਾਂ ਉਹਨਾਂ ਦੇ ਕੁਝ ਮੰਗਾਂ ਹੋਣਗੀਆਂ, ਇਹ ਵਿਸ਼ਾ ਸਾਡੇ ਲਈ ਵੱਖਰਾ ਹੈ। ਪਰੰਤੂ ਅਸੀਂ ਜੋ ਦੇਖ ਰਹੇ ਹਾਂ, ਸ੍ਰੀ ਅਨੰਦਪੁਰ ਸਾਹਿਬ ਸਮੁੱਚੇ ਸ਼ਹਿਰ ਦੇ ਵਿੱਚ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਨੇ ਤੇ ਖਾਸ ਕਰਕੇ ਤਖਤ ਕੇਸਗੜ੍ਹ ਸਾਹਿਬ ਦੇ ਨਾਲ ਜਿਹੜੇ ਗੁਰਦੁਆਰਾ ਸਾਹਿਬ ਅਟੈਚ ਨੇ, ਗੁਰਦੁਆਰਾ ਸੀਸਗੰਜ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ, ਉਹਨਾਂ ਦੇ ਨਜ਼ਦੀਕ ਜਿਹੜੇ ਗਲੀਆਂ ਰਸਤੇ ਆਉਂਦੇ ਨੇ, ਉਹਨਾਂ ਤੇ ਬਹੁਤ ਜ਼ਿਆਦਾ ਖਲਾਰਾ ਪੈ ਚੁੱਕਿਆ ਗੰਦ ਦਾ। ਤੇ ਮੇਰੀ ਇਹ ਬੇਨਤੀ ਹੈ, ਦੁਕਾਨਦਾਰ ਵੀਰ ਨੇ ਚਾਹੇ ਘਰਾਂ 'ਚ ਰਹਿੰਦੇ ਨੇ, ਮੈਂ ਇੱਕ ਪ੍ਰੈਸ ਦੇ ਜ਼ਰੀਏ ਅਪੀਲ ਕਰਨੀ ਚਾਹੁੰਦਾ ਕਿ ਅਸੀਂ ਬੜੇ ਮਹਿੰਗੇ ਕੱਪੜੇ ਪਾ ਕੇ ਮਹਿੰਗੀਆਂ ਗੱਡੀਆਂ ਦੇ ਵਿੱਚ ਮਹਿੰਗੇ ਰੈਸਟੋਰੈਂਟਾਂ ਤੇ ਖਾਣਾ ਖਾਣ ਜਾਂਦੇ ਹਾਂ, ਪਰੰਤੂ ਜਾਂਦੇ ਹੋਏ ਆਪਣੇ ਬੱਚਿਆਂ ਦੇ ਡਾਇਪਰ ਤੇ ਘਰ ਦਾ ਕੂੜਾ ਅਸੀਂ ਗਲੀਆਂ 'ਚ ਖਿਲਾਰ ਦਿੰਦੇ ਹਾਂ, ਕਿ ਜਿਹੜਾ ਕਿ ਬਹੁਤ ਮਾੜਾ ਵਰਤਾਰਾ ਹੈ। ਕਈ ਵਾਰੀ ਦੇਖ ਕੇ ਇਸ ਤਰ੍ਹਾਂ ਲੱਗਦਾ ਵੀ ਇਹ ਧਰਤੀ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਨਹੀਂ, ਜਿਨ੍ਹਾਂ ਨੇ ਪਵਨ ਗੁਰੂ ਪਾਣੀ ਪਿਤਾ ਦਾ ਸਾਨੂੰ ਸੰਦੇਸ਼ ਦਿੱਤਾ। ਇਹ ਧਰਤੀ ਮੈਨੂੰ ਭਗਤ ਪੂਰਨ ਸਿੰਘ ਦੀ ਧਰਤੀ ਨਹੀਂ ਲੱਗਦੀ, ਜਿਨ੍ਹਾਂ ਨੇ ਮਨੁੱਖਤਾ ਨੂੰ ਬਚਾਉਣ ਦਾ ਸੰਦੇਸ਼ ਦਿੱਤਾ। ਮੇਰੀ ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਾਲ, ਸੀਸਗੰਜ ਸਾਹਿਬ ਦੇ ਨਾਲ ਆਪਣਾ ਕੂੜਾ ਸਿੱਟਦੇ ਨੇ, ਉਹ ਆਪਣਾ ਸੁਭਾਅ ਨਾ ਤਿਆਗਣ, ਅਸੀਂ ਆਪਣਾ ਨਹੀਂ ਤਿਆਗਣਾ, ਕਿਉਂਕਿ ਅਸੀਂ ਕੂੜਾ ਜਿਹੜੇ ਚੱਕਦੇ ਨੇ ਕਰਮਚਾਰੀ, ਅਸੀਂ ਉਹਨਾਂ ਦਾ ਕਸੂਰ ਕੱਢਦੇ ਹਾਂ। ਕਸੂਰ ਸਾਰਾ ਸਾਡਾ ਹੁੰਦਾ ਕਿ ਅਸੀਂ ਇੱਕ ਆਪਣੇ ਘਰ ਦਾ ਕੂੜਾ ਨਹੀਂ ਸਾਂਭ ਸਕਦੇ, ਅਸੀਂ ਹੋਰ ਕੀ ਕਰ ਸਕਦੇ ਹਾਂ? ਅਸੀਂ ਦੇਸ਼ ਨੂੰ ਕਿਵੇਂ ਸਾਂਭ ਸਕਦੇ ਹਾਂ ਜੇ ਘਰ ਦੇ ਆਪਣੇ ਬੱਚਿਆਂ ਦੇ ਡਾਇਪਰ ਨਹੀਂ ਸਾਂਭ ਸਕਦੇ? ਜੇ ਆਲੇ ਦੁਆਲੇ ਦੇਖੀਏ ਇੰਨੀ ਗੰਦਗੀ ਪੈ ਚੁੱਕੀ ਹੈ, ਫਿਰ ਅਸੀਂ ਕਸੂਰ ਕੱਢਦੇ ਹਾਂ ਹੈਲਥ ਮਹਿਕਮੇ ਦਾ, ਸਰਕਾਰ ਦਾ, ਪ੍ਰਸ਼ਾਸਨ ਦਾ, ਪਰ ਕਸੂਰਵਾਰ ਅਸੀਂ ਇਸ ਨੂੰ ਆਪ ਮੰਨਦੇ ਹਾਂ ਵੀ ਜਿਹੜੇ ਲੋਕ ਇਹ ਕੂੜਾ ਪਾਉਂਦੇ ਨੇ, ਸਿੱਟਦੇ ਨੇ। ਅਸੀਂ ਕੈਮਰੇ ਵੀ ਲਾਏ ਨੇ, ਆਪਣੇ ਬੰਦੇ ਖੜਾ ਕੇ ਟਰੇਸ ਵੀ ਕਰਾਂਗੇ। ਜਿਹੜੇ ਪਰਿਵਾਰ ਇਹ ਕੂੜਾ ਸਿੱਟਦੇ ਨੇ, ਅਸੀਂ ਫਿਰ ਉਹਨਾਂ ਘਰਾਂ 'ਚ ਇਹ ਕੂੜਾ ਆਪ ਲੈਣ ਜਾਵਾਂਗੇ ਲਿਫਾਫੇ ਲੈ ਕੇ, ਵੀ ਜੇ ਤੁਸੀਂ ਆਪਣਾ ਕੂੜਾ ਆਪਣੇ ਬੱਚਿਆਂ ਦੇ ਡਾਇਪਰ ਨਹੀਂ ਸਾਂਭ ਸਕਦੇ ਤਾਂ ਭਾਈ ਅਸੀਂ ਤੁਹਾਡੀ ਇਹ ਜਿਹੜੀ ਗੰਦਗੀ ਅਸੀਂ ਸੰਭਾਲ ਲੈਂਦੇ ਹਾਂ। ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੜ੍ਹਾਂ ਦਾ ਮੁਕਾਬਲਾ ਕਰਕੇ ਹਟੀ ਹੈ, ਕਦੇ ਭੁਚਾਲਾਂ ਦਾ ਮੁਕਾਬਲਾ ਕਰਦੀ ਹੈ। ਜਿੱਥੇ ਵੀ ਦੁੱਖ ਤਕਲੀਫ ਹੁੰਦੀ ਹੈ ਇਸ ਲੁਕਾਈ ਦੇ ਉੱਤੇ, ਤਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਮਾਣਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜੀਤ ਸਿੰਘ ਧਾਮੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੁਰੰਤ ਉੱਥੇ ਪਹੁੰਚਦੇ। ਹੁਣ ਵੀ ਮਾਣਯੋਗ ਪ੍ਰਧਾਨ ਸਾਹਿਬ ਵੱਲੋਂ ਇਹ ਆਦੇਸ਼ ਹੋਇਆ ਕਿ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਜੇ ਵੀ ਕਿਤੇ ਸ਼ਹਿਰ ਦੇ ਵਿੱਚ ਕਿਤੇ ਸਫਾਈ ਦੀ ਲੋੜ ਹੈ, ਗੁਰਦੁਆਰਾ ਸਾਹਿਬ ਦੇ ਨਜ਼ਦੀਕ ਦੀਆਂ ਗਲੀਆਂ ਦੇ ਵਿੱਚ, ਤਾਂ ਇਹ ਸਫਾਈ ਆਪਣੇ ਕਰਮਚਾਰੀ ਕਰਨਗੇ। ਅਸੀਂ ਇਹ ਅੱਜ ਸਫਾਈ ਅਭਿਆਨ ਸ਼ੁਰੂ ਕੀਤਾ। ਅਸੀਂ ਸਮੁੱਚੇ ਅਨੰਦਪੁਰ ਸਾਹਿਬ ਦੀ ਗੱਲ ਨਹੀਂ ਕਰਦੇ, ਅਸੀਂ ਸਿਰਫ ਅਨੰਦਪੁਰ ਸਾਹਿਬ ਤਖਤ ਕੇਸਗੜ੍ਹ ਸਾਹਿਬ ਦੇ ਨਾਲ ਜਿਹੜੇ ਨੇੜੇ ਨੇੜੇ ਦੇ ਸਥਾਨ ਨੇ, ਅਸੀਂ ਉੱਥੇ ਸਫਾਈ ਆਪਣੀ ਕਰਾਂਗੇ।
ਮੇਜਰ ਸਾਹਿਬ, ਤੁਸੀਂ ਸ਼ਤਾਬਦੀ
ਜਿਹੜਾ ਪ੍ਰਸ਼ਾਸਨ ਹੈ ਉਹ ਆਪਣੇ ਤੌਰ ਤੇ ਤਿਆਰੀਆਂ ਕਰਦਾ ਹੋਵੇ ਤਾਂ ਮੈਨੂੰ ਪਤਾ ਨਹੀਂ, ਪਰ ਇਸ ਸ਼ਹਿਰ ਦੇ ਵਿੱਚ ਜਿਹੜੀ ਸਫਾਈ ਦਾ ਬਹੁਤ ਬੁਰਾ ਹਾਲ ਹੈ। ਉਹ ਆਪਣੇ ਤੌਰ ਤੇ ਲੱਗੇ ਹੋਣ, ਸਾਡੇ ਨਾਲ ਕੋਈ ਸੰਪਰਕ ਨਹੀਂ ਉਹਨਾਂ ਦਾ, ਪਰ ਤਿਆਰੀਆਂ ਨੂੰ ਲੈ ਕੇ, ਸ਼ਤਾਬਦੀ ਦੀਆਂ ਤਿਆਰੀਆਂ ਨੂੰ ਲੈ ਕੇ ਮੈਨੂੰ ਤਾਂ ਪ੍ਰਸ਼ਾਸਨ ਬਹੁਤ ਅਵੇਸਲਾ ਜਾਪ ਰਿਹਾ। ਸੜਕਾਂ ਦੀ ਬੁਰੀ ਹਾਲਤ ਹੈ, ਸਫਾਈ ਦੀ ਬੁਰੀ ਹਾਲਤ ਹੈ, ਅਵਾਰਾ ਪਸ਼ੂ ਫਿਰਦੇ ਨੇ, ਬਹੁਤ ਬੁਰੀ ਹਾਲਤ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਮੁਹਿੰਮ ਨੂੰ ਕਿਵੇਂ
ਮੁਹਿੰਮ ਨੂੰ ਥੋੜੇ ਦਿਨ ਵਾਸਤੇ ਚਲਾਵਾਂਗੇ, ਮੈਂ ਨਹੀਂ ਕਹਿੰਦਾ, ਕਿਉਂਕਿ ਸਾਡੇ ਰੁਝੇਵੇਂ ਹੋਰ ਬਹੁਤ ਨੇ। ਸ਼ਤਾਬਦੀ ਨੂੰ ਲੈ ਕੇ ਅਸੀਂ ਤਖਤ ਸਾਹਿਬ ਦੇ ਆਲੇ ਦੁਆਲੇ ਦੇ ਜਿਹੜੇ ਸਥਾਨ ਨੇ, ਉਹਨਾਂ ਨੂੰ 2-4 ਦਿਨ ਦੇ ਵਿੱਚ ਅਸੀਂ ਸਾਰੀ ਸਫਾਈ ਕਰ ਦੇਣੀ ਹੈ। ਔਰ ਜਿਹੜੇ ਪਰਿਵਾਰ ਇਹ ਕੂੜਾ ਸਿੱਟਦੇ ਨੇ, ਉਹਨਾਂ ਨੂੰ ਟਰੇਸ ਕਰਕੇ ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਵੀ ਭਾਈ ਇਸ ਗੱਲ ਨੂੰ ਤਿਆਗੋ ਤੇ ਆਪਣਾ ਘਰ ਦਾ ਕੂੜਾ ਆਪ ਸਾਂਭੋ।